ਕਿ ਤੇਰੀਕ ਵੇਸ਼ ਕਰਨਾ ਸੀਗਾ ਅੱਜ ਤੇ ਉਹਨਾਂ ਨੇ ਨਾ ਦਰਵਾਜ਼ਾ ਛੋਟਾ ਰੱਖ ਦਿੱਤਾ ਵੀ ਪਹਿਲੇ ਸੇਰਨਵਾ ਆ ਕੇ ਸੱਦ ਅਤਰਾਵਾਂਗੇ ਉਹਨਾਂ ਕੇ ਤਹੀਂ ਕਮਾਂਗੇ ਵੀ ਇਹ ਧਰਮ ਆਪਣਾ ਨੇ ਪਰ ਪਰਵਾਤਨ ਕਰ ਲਿਆ ਕਮੂਰ ਕਰ ਲਿਆ ਸ람 ਧਰਮ ਨੂੰ ਪਰੋਣਾ ਨੇ ਪਹਿਲਾ ਪੈਰ ਸੱਜਾ ਪੈਰ ਅੰਦਰ ਰੱਖ ਕੇ ਗੇਟ ਦੇ ਕੇ ਆ ਬੋਲੇ ਈਸੋ ਬੱਚੇ ਜਿਹੜੇ ਆ ਇਹ ਧਰਮ ਹਾਰਨ ਵਾਲੇ ਨਹੀਂਗੇ ਅੱਜ ਵੀ ਆਪਾਂ ਆਪਣੇ ਬੱਚਿਆਂ ਨੂੰ ਸਿੱਖਿਆ ਦੇਈਏ ਆਪਣੇ ਧਰਮ ਨਾਲ ਜੋੜੀਏ ਤਾਂ ਕਿ ਧਰਮ ਪਰिवਰਤਨ ਨਾ ਹੋਵੇ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਸਤਿ ਸ੍ਰੀ ਅਕਾਲ